ਪਰਿਵਾਰ ਦਾ ਕਹਿਣਾ ਕਿ ਡੇਢ ਘੰਟਾ ਹੋ ਗਿਆ ਪ੍ਰਸ਼ਾਸਨ ਨੂੰ ਫੋਨ ਕੀਤੇ ਨੂੰ ਤੇ
ਮੇਰੇ ਕੋਲ ਟੈਬ ਆ, ਟੈਬ ਚੈੱਕ ਕਰ ਲਓ, ਉਧਰ ਦੇਖ ਲਓ, ਫੇਰ ਮੇਰੇ ਨਾਲ ਗੱਲ ਕਰੋ ਡੇਢ ਘੰਟੇ ਦੀ।
ਕਰੋ, ਪਰਿਵਾਰ ਨਾਲ ਗੱਲ ਕਰੋ ਨਾ
ਦੱਸੋ, ਪਰਿਵਾਰ ਨਾਲ ਗੱਲ ਕਰੋ ਨਾ ਫਿਰ।
ਹਾਂਜੀ।
ਪਰਿਵਾਰ ਵਾਲਿਆਂ ਨਾਲ ਗੱਲਬਾਤ ਹੋਈ ਕੋਈ ਆਪਣੀ?
ਮੈਂ ਤਾਂ ਆਇਆ ਤੇ ਮੈਂ ਤਾਂ ਕਹਿੰਦੇ ਪਰਿਵਾਰ ਨੇ ਤੇ ਮੈਂ ਤਾਂ ਆਇਆ ਹੀ ਆ।
ਕਰੋ ਭਾਈ, ਗੱਲ ਕਰੋ ਫਿਰ।
ਬਿਲਕੁਲ, ਇਹ ਉਹ ਬੰਦੇ ਦਾ ਜਿਹੜਾ ਸਕੂਟਰ ਹੈ ਤੇ ਇਹ ਬੂਟ ਹੈ ਜੀ, ਇਹ ਬੂਟ ਦੇ ਹਾਲਾਤ ਹੈ ਜੀ। ਆ ਦੇਖੋ, ਮੌਕਾ ਪੁਲਿਸ ਪ੍ਰਸ਼ਾਸਨ ਦੇਖ ਰਿਹਾ, 112 ਤੇ ਕਾਲ ਕੀਤੀ ਹੈ। ਪਰਿਵਾਰ ਦਾ ਕਹਿਣਾ ਕਿ ਡੇਢ ਘੰਟੇ ਬਾਅਦ ਜਿਹੜੀ ਪੁਲਿਸ ਪਹੁੰਚੀ ਇਸ ਜਗ੍ਹਾ ਦੇ ਉੱਤੇ ਤੇ ਇਹ ਦੇਖੋ ਜੀ ਹਾਲਾਤ। ਜਿਹੜੇ ਵਿਅਕਤੀ ਦੀ ਜਿਹੜੀਆਂ ਪੈਰ ਦੀਆਂ ਉਂਗਲਾਂ ਜਿਹੜੀਆਂ ਟਾਇਰ ਦੇ ਥੱਲੇ ਆ ਤੇ ਪੈਰ ਜਿਹੜਾ ਪੂਰੀ ਤਰ੍ਹਾਂ ਜਿਹੜਾ ਡੈਮੇਜ ਹੈ ਤੇ ਮੌਕੇ ਤੇ ਪਰਿਵਾਰ ਦੇਖ ਸਕਦੇ ਹੋ, ਪ੍ਰਸ਼ਾਸਨ ਨੂੰ ਪੂਰਾ ਮਾਮਲਾ ਦੱਸ ਰਿਹਾ।
ਤੇ ਮੈਨੂੰ ਤਾਂ ਮੁੰਡਾ ਵੀ ਨਹੀਂ ਮਿਲਿਆ, ਨਾ ਅਧਿਕਾਰੀ ਮਿਲੇ ਕੋਈ ਵੀ। ਉਹਨੂੰ ਨਹੀਂ ਫੜਾ ਨਹੀਂ ਸਕਦੇ, ਜਿਹੜਾ ਹੈਲਪਰ ਬੰਦਾ ਨਹੀਂ ਚਲਾ ਸਕਦਾ ਹੈਵੀ ਗੱਡੀ ਨੂੰ।
ਨਹੀਂ, ਉਹ ਲਾਈਫ ਦੇ ਵਿੱਚ ਮੰਨਿਆ ਵੀ ਆ ਇੰਨੀ ਗੱਲ, ਮੈਂ ਚਲਾਉਂਦਾ ਪਿਆ ਸੀ, ਮੈਂ ਆਂਦਾ ਪਿਆ।
ਉਹ ਤਾਂ ਬਣਦੀ ਕਾਰਵਾਈ ਹੋਊਗੀ, ਹੋਊਗੀ ਜੋ ਵੀ ਆ। ਜਦੋਂ ਜਿਹੜਾ ਬੰਦਾ ਹੈਲਪਰ ਵਾ, ਐਡੀ ਗੱਡੀ ਉਹ ਤਾਂ ਚਲਾ ਹੀ ਨਹੀਂ ਸਕਦਾ, ਤੇ ਉਹ ਜੋ ਬਣਦਾ ਹੱਕ ਉਹਦੇ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਹੂੰ ਹੂੰ ਕਿਹੜਾ ਥਾਣਾ ਲੱਗਦਾ ਸਰ?
4 ਨੰਬਰ।
ਠੀਕ ਆ
ਬਿਲਕੁਲ, ਲੜਕਾ ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਉਹਨਾਂ ਦਾ ਬੇਟਾ ਵੀ ਜਿਹੜਾ ਇੱਥੇ ਪਹੁੰਚਿਆ ਹੁਣ।
ਹਾਂ, ਕਹਿੰਦਾ ਮਿਲ ਗਿਆ ਹਸਪੀਟਲ।
ਤੁਸੀਂ ਫੜ ਲਿਆ ਸੀਗਾ?
ਭਾਈ, ਫੜ ਲੈ, ਬਿਆਨ ਨਹੀਂ ਮਿਲਦੇ ਲੱਗਦਾ ਇਹਦੇ।
ਨਹੀਂ ਭਾਜੀ, ਮੈਂ ਉਹਨਾਂ ਨੂੰ ਲੈ ਕੇ ਨਿਕਲ ਗਿਆ ਸੀਗਾ ਹਸਪੀਟਲ, ਹਸਪੀਟਲ ਲੈ ਕੇ ਗਿਆ ਮੈਂ ਫੜਾ ਉਹਨਾਂ ਨੂੰ।
ਅੱਛਾ, ਤੁਸੀਂ ਲੈ ਕੇ ਚਲੇ ਗਏ। ਹਾਂ, ਓਕੇ। ਹੁਣ ਉਹਨਾਂ ਨਾਲ ਗੱਲਬਾਤ ਹੋਈ ਆਪਣੀ ਵੀ?
ਹਾਂ, ਗੱਲਬਾਤ ਹੋਈ ਹੈ ਭਾਜੀ, ਉਹ ਤਾਂ ਬੋਲਦੇ ਪਏ ਆ, ਪਰ ਡਾਕਟਰਾਂ ਨੇ ਕਹਿ ਦਿੱਤਾ ਕਿ ਪੈਰ ਭਾਜੀ ਛੇਤੀ ਸਹੀ ਨਹੀਂ ਹੋਣਾ, ਘੱਟੋ ਘੱਟ ਇੱਕ ਸਾਲ ਲੱਗ ਜਾਣਾ ਭਾਜੀ ਉਹਨਾਂ ਨੂੰ।
ਕੀ? ਹੂੰ। ਕਿਹੜੇ ਗੱਡੀ, ਕਿਹਨਾਂ ਦੀ ਗੱਡੀ ਮਾਰੀ, ਉਹ ਸਿਵਲ ਹਸਪੀਟਲ ਪਹੁੰਚੇ?
ਭਾਜੀ ਉਹ ਬੰਦਾ ਨਹੀਂ ਆਇਆ, ਪਰ ਉਹਨਾਂ ਦੇ ਨਾਲ ਦੇ ਬੰਦੇ ਆਏ ਹੋਏ ਆ।
ਹੂੰ। ਕੀ ਕਹਿੰਦੇ ਹੋ?
ਬਸ ਆਹੀ ਕਹਿ ਰਹੇ ਆ ਕਿ ਕੋਈ ਨਹੀਂ, ਅਸੀਂ ਇਲਾਜ ਕਰਾਉਂਦੇ ਆ, ਪਰ ਦੇਖੋ ਹੁਣ ਜਾ ਕੇ ਗੱਲ ਕਰਦੇ ਉਹਨਾਂ ਨਾਲ ਵੀ।
ਹੂੰ। ਮਤਲਬ ਗਲਤੀ ਮੰਨਦੇ ਤਾਂ ਹੀ ਇਲਾਜ ਕਰਾਉਣਗੇ।
ਗਲਤੀ ਤਾਂ ਮੰਨਦੇ ਪਏ ਭਾਜੀ ਉਹ, ਬਸ ਆਹੀ ਕਹਿੰਦੇ ਪਏ ਕਿ ਹੈਲਪਰ ਸੀਗਾ ਜੀ, ਉਹਨੂੰ ਗੱਡੀ ਫੜਾ ਦਿੱਤੀ ਆ।
ਮੰਨਦੇ ਪਏ ਗਲਤੀ। ਹੂੰ
ਉਹ ਭਾਜੀ ਆਂਦਾ ਹੀ ਬੜੀ ਰੋਂਗ ਸਾਈਡ ਤੋਂ ਤੇਜ਼ ਸੀਗਾ, ਰੋਂਗ ਸਾਈਡ ਏਡੀ ਵੱਡੀ।
ਹੂੰ।